ਸਾਨੂੰ ਫੋਨ ਆਇਆ ਮਹੱਲੇ ਚੋਂ ਕਿ ਉਰੇ ਬੰਦੇ ਅੰਦਰ ਪੁਲਿਸ ਨੇ ਡੱਕੇ ਹੋਏ ਆ।
3 ਨੰਬਰ ਥਾਣੇ ਦਾ ਕੋਈ ਬੰਦਾ ਸੀ ਮੁਲਾਜ਼ਮ ਇੱਕ, ਅੰਦਰ ਆਇਆ, ਕਹਿੰਦਾ ਤੇਰੀ ਮੈਂ ਲੱਤਾਂ ਕੁੱਟਾਂਗਾ।
15 ਮਿੰਟ ਤੋਂ ਅਸੀਂ ਇਹਨੂੰ ਪੁੱਛ ਰਹੇ ਬੰਦੇ ਕਿਉਂ ਫੜੇ ਆ, ਕਿਸੇ ਕੋਈ ਜਵਾਬ ਨਹੀਂ। ਅੰਦਰ ਮੁੰਡਿਆਂ ਦੇ ਕੈਮਰੇ ਲੱਗੇ ਸੀਗੇ, ਕੈਮਰੇ ਵੀ ਹੈ ਨਹੀਂ, ਕੈਮਰੇ ਹੀ ਪੱਟ ਲਏ। ਕਹਿੰਦੇ ਅਸੀਂ ਕੋਈ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਕਰ ਰਹੇ, ਲੱਭ ਲਓ ਕੀ ਲੱਭਿਆ ਹੋਇਆ। ਬੰਦੇ ਕੋਲ ਖੜੇ ਆ, ਫੜ ਕੇ ਲੈ ਜਾਓ। ਤੁਹਾਨੂੰ ਪੁੱਛੀ ਇਹਨੇ ਦੱਸੋ ਕੀ ਹੈ। ਇੱਕ ਮੁੰਡੇ ਨੂੰ ਅਸਥਮਾ ਦੀ ਬਿਮਾਰੀ ਹੈ, ਉਹ ਕਈ ਨੰਬਰ ਸਾਹ ਘੁੱਟਦਾ, ਸ਼ਟਰ ਨਹੀਂ ਖੋਲਦੇ, ਤੇ ਕੱਲ ਨੂੰ ਅੰਦਰ ਮਰ ਜਾਵੇ ਫੇਰ ਕੌਣ ਜ਼ਿੰਮੇਵਾਰ ਹੈ?
ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਨਬਰੀ। ਦੇਰ ਰਾਤ ਮੋਤੀ ਨਗਰ ਥਾਣੇ ਦੀ ਪੁਲਿਸ ਨੇ ਮਾਰੀ ਇੱਕ ਨਿੱਜੀ ਦੁਕਾਨ, ਪਤੰਗ ਵਾਲੇ ਦੀ ਦੁਕਾਨ ਤੇ ਰੇਡ। ਤਸਵੀਰਾਂ ਦਿਖਾ ਰਹੇ ਤੁਹਾਨੂੰ ਕਿ ਇੱਕ ਪੁਲਿਸ ਕੋਲ ਇਤਲਾਹ ਸੀਗੀ ਕਿ ਜਿੱਥੇ ਇੱਥੇ ਇੱਕ ਚਾਈਨਾ ਡੋਰ ਜਿਹੜੀ ਕੀ ਹੈ ਵੇਚੀ ਜਾ ਰਹੀ ਹੈ ਜਾਂ ਰੱਖੀ ਗਈ ਹੈ, ਤੇ ਉਸ ਪੁਲਿਸ ਨੇ ਜਿਹੜੀ ਕਿ ਇੱਥੇ ਆ ਕੇ ਛਾਣਬੀਨ ਕੀਤੀ, ਰੇਡ ਮਾਰੀ ਤੇ ਉਸ ਤੋਂ ਬਾਅਦ ਜਿਹੜੀ ਕੀ ਹੈ ਪੁਲਿਸ ਨੂੰ ਹੱਥ ਨਹੀਂ ਲੱਗਿਆ ਕੁਝ। ਹਾਲਾਂਕਿ ਸਮਾਂ 12, 12:30 ਵੱਜ ਚੁੱਕੇ ਨੇ, ਪਰ ਪੁਲਿਸ ਦੇ ਹੱਥ ਜਿਹੜਾ ਕੀ ਹੈ ਕੁਝ ਨਹੀਂ ਲੱਗ ਪਾਇਆ। ਹਾਲਾਂਕਿ ਇਲਾਕਾ ਜਿਹੜਾ ਕੀ ਹੈ ਡਿਵੀਜ਼ਨ ਨੰਬਰ 3 ਦੇ ਵਿੱਚ ਆਉਂਦਾ ਵਾ, ਪਰ ਜਾਂਚ ਦਾ ਵਿਸ਼ਾ ਇਹ ਕਿ ਮੋਤੀ ਨਗਰ ਥਾਣੇ ਦੀ ਪੁਲਿਸ ਇੱਥੇ ਕਰ ਰਹੀ ਹੈ। ਹਾਲਾਂਕਿ ਐਸਐਚਓ 3 ਨੰਬਰ ਥਾਣੇ ਡਿਵੀਜ਼ਨ ਨਾਲ ਗੱਲਬਾਤ ਕਰਦੇ ਹੋਏ ਕਿਹਾ ਉਹਨਾਂ ਨੇ ਕਿ ਅਸੀਂ ਆਪਣੀ ਪੁਲਿਸ ਟੀਮ ਭੇਜੀ ਸੀ ਕਿ ਕੋਈ ਮੋਤੀ ਨਗਰ ਪੁਲਿਸ ਵਾਲਿਆਂ ਨੂੰ ਕਿ ਜਿਹੜੇ ਕੀ ਹੈ ਇਤਲਾਹ ਮਿਲੀ ਸੀ ਚਾਈਨਾ ਡੋਰ ਦੀ, ਕੋਈ ਪਲਾਸਟਿਕ ਡੋਰ ਦੀ ਇਤਲਾਹ ਮਿਲੀ ਸੀ। ਉੱਥੋਂ ਇਹ ਰੇਡ ਕਰਨ ਆਏ ਸੀਗੇ ਇੱਥੇ ਇੱਕ ਨਿੱਜੀ ਪਤੰਗ ਦੁਕਾਨ ਤੇ, ਤੇ ਉੱਥੋਂ ਜਿਹੜੇ ਕੀ ਹੈ ਪੁਲਿਸ ਨੂੰ ਕੁਝ ਨਹੀਂ ਮਿਲਿਆ ਤੇ ਉਸ ਤੋਂ ਬਾਅਦ ਲੋਕਾਂ ਨਾਲ ਬਹਿਸ ਬਸੀਆ ਕਰਦੇ ਦਿਖਾਈ ਦੇ ਰਹੇ ਆ। ਲੋਕਾਂ ਨਾਲ ਗੱਲਬਾਤ ਕਰਦੇ ਆ ਕੀ ਇਹ ਮਾਮਲਾ ਪੂਰਾ ਹੈਗਾ।
ਕੀ ਹੈ, ਕੀ ਹੋਇਆ?
3 ਨੰਬਰ ਥਾਣੇ ਦਾ ਕੋਈ ਬੰਦਾ ਸੀ ਮੁਲਾਜ਼ਮ ਇੱਕ, ਅੰਦਰ ਆਇਆ, ਕਹਿੰਦਾ ਤੇਰੀ ਮੈਂ ਲੱਤਾਂ ਕੁੱਟਾਂਗਾ।
ਭਾਜੀ, ਕੀ ਕਾਰਨ?
ਭਾਈ, ਤੇ ਮੇਰੀ ਗੱਲ ਸੁਣੋ, ਮੇਰਾ ਨਾਮ ਮੈਕੀ ਹੈ। ਕਾਰਨ ਪੁੱਛੋ ਨਾ, ਇਹਨਾਂ ਨੂੰ ਪੁੱਛੋ।
ਭਾਜੀ, ਕਿਉਂ ਲੱਗਾ?
ਸਰ, ਦੱਸੋ ਜੀ, ਦੱਸੋ ਜੀ। ਸਾਰਾ ਸ਼ਹਿਰ, ਸਾਰਾ ਸ਼ਹਿਰ ਜਾਣਦਾ ਯਾਰ ਸਾਨੂੰ।
ਅਸੀਂ ਸ਼ਹਿਰਦਾਰੀ ਚ ਰਹਿੰਦੇ ਆ ਵੀ
ਹੈ।
ਕਿ ਦੋ ਨੰਬਰ ਦੇ ਕੰਮ ਕਰਦੇ ਆ ਅਸੀਂ।
ਇਹਨੂੰ ਪੁੱਛੋ।
ਮਾਲ ਯਾਰ, ਪੁਲਿਸ ਕੈਮਰੇ ਤੋੜੂਗੇ ਅੱਗੇ।
ਭਾਜੀ, ਕੀ ਨਾਮ ਹੈ ਤੁਹਾਡਾ?
ਮੈਕੀ ਮੇਰਾ ਨਾਮ ਹੈ ਭਾਜੀ।
ਕੀ ਹੋਇਆ ਕੀ ਭਾਜੀ?
ਮੈਂ ਆਪਣੇ ਜਵਾਕਾਂ ਵਾਸਤੇ ਪਤੰਗ ਲੈਣ ਆਇਆ ਸੀਗਾ। ਇੱਥੇ ਮੇਰਾ ਬਿੱਲ ਬਣਦਾ ਹੋਇਆ ਸੀਗਾ। ਪਿੱਛੋਂ ਪੁਲਿਸ ਆਈ, ਸਾਰਿਆਂ ਦੇ ਮੇਰਾ ਮੋਬਾਈਲ ਵੀ ਖੋਇਆ, ਸਾਰਿਆਂ ਦਾ ਮੋਬਾਈਲ ਖੋ ਕੇ ਆਪਣੇ ਨਾਲ ਲੈ ਗਏ। ਸਾਨੂੰ 2 ਘੰਟੇ ਦਾ ਡੱਕਿਆ ਪਿਆ। ਮੈਂ ਕਿਹਾ ਦੱਸੋ ਸੀ ਸਾਡਾ ਕਸੂਰ ਕੀ ਹੈ? ਕੋਈ ਗੱਲ ਨਹੀਂ, ਕਹਿੰਦੇ ਦੱਸਦੇ ਜੀ, ਦੱਸਦੇ ਜੀ, ਦੱਸਦੇ ਜੀ। ਕਹਿੰਦੇ 10 ਮਿੰਟ ਰੁਕੋ। ਮੈਂ ਕਿਹਾ ਮੇਰਾ ਸਾਹ ਗੁੰਮ ਹੋ ਰਿਹਾ, ਮੈਨੂੰ 5 ਮਿੰਟ ਮੈਨੂੰ ਹੱਥ ਕੜੀ ਲਾ ਦਿਓ, ਮੈਨੂੰ ਬਾਹਰ ਲੈ ਜਾਓ, ਬਾਹਰ ਜਾ ਕੇ ਬਿਠਾ ਲਓ। ਜੇ ਤੁਹਾਨੂੰ ਕੋਈ ਲੱਗਦਾ ਮੈਂ ਗਲਤ ਹਾਂ ਤੇ ਮੈਨੂੰ ਜਿੱਥੇ ਮਰਜ਼ੀ ਜੋ ਸਜ਼ਾ ਦੇਣੀ ਦੇ ਦਿਓ। ਪਤੰਗ ਲੈਣੇ ਵੀ ਇਹ ਸਜ਼ਾ ਹੋ ਗਈ, ਦੱਸੋ।
ਕੋਈ ਪਲਾਸਟਿਕ ਡੋਰ ਦੀ ਇਨਫੋਰਮੇਸ਼ਨ ਸੀਗੀ?
ਸਰ, ਦੇਖੋ ਸੀ ਆ ਗੱਡੀ ਖੜੀ ਵੀ ਹੈ।
ਆਹ ਗੱਡੀ ਖੜੀ ਹੈ ਵੀਰੇ ਆਪਣੀ। ਗੱਡੀ ਖੜੀ ਹੈ, ਵਾਸੀ ਲੈ ਲਓ। ਅਸੀਂ ਤਾਂ ਪਤੰਗ ਲੈਣ ਆਏ ਆ। ਆਹ ਬੇਟਾ ਵਾ, ਇਹਨੇ ਆ ਦੇਖੋ, ਇਹਨੇ ਸਾਨੂੰ ਕਿਹਾ ਵਾ।
ਰੋਈ ਨਾ, ਰੋਈ ਨਾ, ਹਾਂ ਤਾਂ ਰੋਈ ਨਾ ਦੱਸਿਆ ਤੂੰ।
ਮੈਂ ਆਪ ਨਿਊਜ਼ ਤੋਂ ਹੈਗਾ ਵਾ, ਠੀਕ ਹੈ ਨਾ? ਮੈਂ ਭਾਈ ਦੇ ਨਾਲ ਸੀਗਾ। ਇਹਦਾ ਬੇਟੇ ਦਾ ਫੋਨ ਆਇਆ ਵਾ।
ਪਤਾ ਨਹੀਂ ਇਹਨਾਂ ਨੂੰ ਪਤਾ ਹੋਊਗਾ।
ਇਹਨਾਂ ਦਾ ਫੋਨ ਆਇਆ ਵਾ ਬੇਟੇ ਦਾ, ਕਹਿੰਦਾ ਚਾਚੂ ਮੈਂ ਪਤੰਗ ਲੈਣੇ ਆ। ਕਹਿੰਦਾ ਪਾਪਾ, ਕਹਿੰਦਾ ਮੈਂ ਲੈ ਆਉਣਾ ਵਾ।
ਭਾਈ ਮੈਂ ਹੁਣ ਇੰਨਾ ਧੱਕਾ ਯਾਰ, ਇੰਨਾ ਧੱਕਾ ਇਹਨਾਂ ਦਾ ਹੈ। ਮੈਂ ਆਪ ਫੋਟੋ ਨਿਊਜ਼ ਇਹਨਾਂ ਕੋਲੋਂ
ਹਾਂਜੀ ਭਾਜੀ।
ਮੇਰੇ ਕੋਲ ਦੁਕਾਨ ਤੇ ਤਿੰਨ ਬ੍ਰਦਰ ਮੇਰੇ ਆਏ ਸੀ, ਤਿੰਨੋਂ ਮੇਰੇ ਕੋਲ ਹੋ ਕੇ ਗੁਲਾਬ ਜਾਮੁਨ ਗਜਰੇਲਾ ਖਾ ਕੇ ਇਹ ਹੁਣੇ ਗਏ ਨੇ ਤੇ ਉਹਨਾਂ ਨੇ ਕੀ
ਹਾਂਜੀ। ਕੀ ਨਾਮ ਹੈ ਤੁਹਾਡਾ?
ਡੱਕ ਲਏ ਯਾਰ ਤੇ
ਕੀ ਨਾਮ ਤੁਹਾਡਾ?
ਮੇਰਾ ਨਾਮ ਕਰਨ ਹੈ, ਆਪਣਾ ਆਨੰਦ ਆਈਸਕ੍ਰੀਮ ਦੁਕਾਨ ਹੈ 3 ਨੰਬਰ ਚੌਂਕ 'ਚ।
ਅੱਛਾ, ਹੋਇਆ ਕੀ ਜੀ?
ਹਾਂਜੀ, ਹੋਇਆ ਤਾਂ ਮੈਂ ਤਾਂ ਹੁਣੇ ਦੁਕਾਨ ਤੇ ਬੈਠਾ ਸੀਗਾ, ਇਹ ਮੇਰੇ ਕੋਲ ਹੁਣੇ ਗਏ ਨੇ ਦੋਨੋਂ ਭਰਾ, ਨਾਲ ਇੱਕ ਰਿਸ਼ੀ ਵੀਰ ਹੈਗਾ, ਤਿੰਨੋਂ ਗਏ ਨੇ ਮੇਰੇ ਕੋਲ ਖਾ ਖਾ ਕੇ ਗਜਰੇਲਾ ਖਾਧਾ, ਗੁਲਾਬ ਜਾਮੁਨ ਖਾਧਾ।
ਪੁਲਿਸ ਇੱਥੇ ਆਈ ਹੈ, ਕੀ ਕਾਰਨ? ਕੋਈ ਕਹਿੰਦਾ ਕਿ ਚਾਈਨਾ ਡੋਰ ਦੀ
ਕੁਛ ਵੀ ਆਪਾਂ ਨੂੰ ਇਸ ਬਾਰੇ ਨਹੀਂ ਹੈਗੀ, ਚਾਈਨਾ ਡੋਰ ਹੈਗੀ ਹੈ ਉਹਨਾਂ ਨਾ ਤਾਂ ਉਹ ਚਾਈਨਾ ਡੋਰ ਮੈਂ ਉਡਾਣ ਵਾਲੇ ਹੀ ਨਹੀਂ ਹੈਗੇ। ਅੱਜ ਤਾਂ ਪਹਿਲੇ ਜਦੋਂ ਪਿਛਲੇ ਸਾਲ ਵੀ ਗੁੱਡੇ ਉਡਾਏ ਨਾ ਤੇ ਆਮ ਡੋਰ ਨਾਲ ਹੀ ਉਡਾਏ ਨੇ, ਅੱਜ ਤਾਂ ਪਹਿਲੇ ਬਰ ਖਿਲਾਫ ਆ।
ਠੀਕ ਹੈ ਜੀ। ਦੇਰ ਰਾਤ ਅਰੁਣ ਭਾਜੀ, ਗੱਲਬਾਤ ਕੀ ਹੋਈ ਹੈ, ਮਾਮਲਾ ਕੀ ਹੈ? ਪੁਲਿਸ ਅੱਧੀ ਰਾਤ ਆਈ ਹੋਈ ਇੱਥੇ।
ਭਾਜੀ ਪਤਾ ਨਹੀਂ, ਮੈਂ ਤਾਂ ਹੁਣ ਅਸੀਂ ਆਪ ਆਏ ਆ, ਸਾਨੂੰ ਫੋਨ ਆਇਆ ਮਹੱਲੇ ਚੋਂ ਕਿ ਉਰੇ ਬੰਦੇ ਅੰਦਰ ਪੁਲਿਸ ਨੇ ਡੱਕੇ ਹੋਏ ਆ।
ਹਾਂਜੀ। ਅੱਛਾ,
15 ਮਿੰਟ ਤੋਂ ਅਸੀਂ ਇਹਨੂੰ ਪੁੱਛ ਰਹੇ ਬੰਦੇ ਕਿਉਂ ਫੜੇ ਆ, ਕਿਸੇ ਕੋਈ ਜਵਾਬ ਨਹੀਂ। ਅੰਦਰ ਮੁੰਡਿਆਂ ਦੇ ਕੈਮਰੇ ਲੱਗੇ ਸੀਗੇ, ਕੈਮਰੇ ਵੀ ਹੈ ਨਹੀਂ, ਕੈਮਰੇ ਹੀ ਪੱਟ ਲਏ।
ਫੋਨ ਖੋਲੇ ਇਹਨਾਂ ਨੇ।
ਫੋਨ ਖੋਲੇ, 12-13 ਫੋਨ ਆ ਮੁੰਡੇ ਦੇ, ਉਹ ਵੀ ਖੋਲੇ।
ਭਾਜੀ ਕੈਮਰੇ ਕਿੱਦਾਂ ਫੜ ਸਕਦੀ ਪੁਲਿਸ?
ਅਰੁਣ ਜੀ, ਕੋਈ ਤਾਂ ਦੇਖੋ, ਤੁਸੀਂ ਇੱਥੇ ਦੇ ਕਾਉਂਸਲਰ ਹੋ, ਠੀਕ ਹੈ?
ਇਹ ਤਾਂ ਹੁਣ ਪੁਲਿਸ ਨੂੰ ਪੁੱਛੋ ਜਿਹੜੇ ਨੇ ਪੱਟੇ ਆ।
ਕੋਈ ਤਾਂ ਇਹਨਾਂ ਨੇ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਹੋਣੀ ਹੈ ਵੀ ਕਿਸ ਬਾਰੇ
ਪੁੱਛੇ ਨਹੀਂ ਦਿੱਤੇ, ਅਸੀਂ ਪੁੱਛੀ ਜਾ ਰਹੇ ਹਾਂ ਪਿਛਲੇ 20 ਮਿੰਟ ਤੋਂ, ਅੱਧੇ ਘੰਟੇ ਤੋਂ ਮੈਂ ਹੀ ਪੁੱਛ ਰਿਹਾ ਕਿ ਹੋਇਆ ਕੀ ਹੈ। ਕਹਿੰਦੇ ਅਸੀਂ ਕੋਈ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਕਰ ਰਹੇ ਹਾਂ, ਲੱਭ ਲਓ ਕੀ ਲੱਭਿਆ ਵਾ, ਬੰਦੇ ਕੋਲ ਖੜੇ ਆ, ਫੜ ਕੇ ਲੈ ਜਾਓ।
ਭਾਜੀ ਇੱਕ ਨਾ
ਤੁਹਾਨੂੰ ਪੁੱਛੀ ਜਾਂਦੇ, ਦੱਸੋ ਕੀ ਹੈ। ਸ਼ਟਰ ਬੰਦ ਕੀਤੇ। ਇੱਕ ਮੁੰਡੇ ਨੂੰ ਸਾਹ ਦੀ ਬਿਮਾਰੀ ਹੈ ਜੀ, ਇੱਕ ਮੁੰਡੇ ਨੂੰ ਅਸਥਮਾ ਦੀ ਬਿਮਾਰੀ ਹੈ, ਉਹ ਕਈ ਨੰਬਰ ਸਾਹ ਘੁੱਟਦਾ, ਸ਼ਟਰ ਨਹੀਂ ਖੋਲਦੇ।
ਕਿਉਂਕਿ ਰਾਤ ਹੋ ਗਈ ਹੈ।
ਜੇ ਕੱਲ ਨੂੰ ਅੰਦਰ ਮਰ ਜਾਵੇ ਫਿਰ ਕੌਣ ਜ਼ਿੰਮੇਵਾਰ ਹੈ? ਕੋਈ ਜ਼ਿੰਮੇਵਾਰ ਹੈ ਇਸ ਗੱਲ ਦਾ?
ਤੇ ਇਹ ਮਾਮਲੇ ਨੂੰ ਕਿੱਦਾਂ ਦੇਖਦੇ ਹੋ?
ਅੱਧਾ ਪੌਣਾ ਘੰਟਾ ਹੋ ਗਿਆ ਇਹਨਾਂ ਨੇ ਸ਼ਟਰ ਬੰਦ ਕੀਤੇ ਹੋਏ ਆ।
ਪੁਲਿਸ ਪ੍ਰਸ਼ਾਸਨ ਕਮਿਸ਼ਨਰ ਨਾਲ ਵੀ ਗੱਲ
ਪਤਾ ਹੀ ਨਹੀਂ ਭਾਜੀ, 3 ਨੰਬਰ ਥਾਣੇ ਦਾ ਏਰੀਆ, 3 ਨੰਬਰ ਦੀ ਪੁਲਿਸ ਨਹੀਂ ਹੈਗੀ ਉਰੇ।
ਤੇ ਪੁਲਿਸ ਕਿਹੜੀ ਹੈ?
ਤੇ ਪਤਾ ਨਹੀਂ ਕਿਹੜੇ ਥਾਣੇ ਤੋਂ ਆਈ ਹੈ।
ਤੇ ਹੋਰ ਆ ਤਿੰਨ ਦੀ ਤਾਂ ਹੀ ਨਹੀਂ ਮਹਾਰਾਜ, ਇੱਕ ਵੀ ਬੰਦਾ ਤਿੰਨ ਦਾ ਨਹੀਂ ਆ।
ਇਹ ਤੁਸੀਂ ਪੁੱਛਿਆ ਨਹੀਂ ਪੁਲਿਸ ਹੈ, ਕਿਹੜੀ ਟੀਮ ਪੁਲਿਸ ਹੈ?
ਤੇ ਕਹਿੰਦੇ ਅਸੀਂ ਮੋਤੀ ਨਗਰ ਤੋਂ ਆਏ ਆ ਜੀ।
ਮੋਤੀ ਨਗਰ ਇੱਥੇ ਕੀ ਕੰਮ ਸਰ?
ਇਹਨਾਂ ਨੂੰ ਪਤਾ ਹੋਊਗਾ, ਦੱਸਣਗੇ ਕੀ ਕਰਨ ਆਏ ਆ ਜੀ।
ਕੋਈ ਇਨਫੋਰਮੇਸ਼ਨ ਹੈ ਇਹਨਾਂ ਕੋਲ?
ਕੋਈ ਇਨਫੋਰਮੇਸ਼ਨ ਨਹੀਂ, ਪਤਾ ਨਹੀਂ ਹੁਣ।
ਪਾਪਾ ਇਹ ਹੋਇਆ ਕੀ ਸੀਗਾ ਇੱਥੇ ਮਾਮਲਾ ਪੂਰਾ?
ਵੀ ਸਾਨੂੰ ਤਾਂ ਕੁਝ ਪਤਾ ਨਹੀਂ ਭਾਜੀ, ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਡੋਰ ਦਾ ਵਰਤੋਂ ਨਾ ਹੀ ਕੀਤਾ ਜਾਵੇ।
ਹੂੰ ਹੂੰ ਹੂੰ
ਬਈ ਸਾਰੇ ਸ਼ਹਿਰ 'ਚ ਕਬੂਤਰ ਦੇਖ ਲਓ, ਵੀ ਜਿੰਨੇ ਵੀ ਜਾਨਵਰ ਹੈ ਸਾਰੇ ਖੂਨੋਂ ਖੂਨ ਲੱਥਪੱਥ ਹੁੰਦੇ, ਵੀ ਇੰਨੀ ਵੀ ਸ਼ਰਮ ਚਾਹੀਦੀ ਹੈ ਪੂਰੇ ਸਾਡੇ ਸਮਾਜ ਨੂੰ ਵੀ ਇਹ ਚੀਜ਼ ਨਹੀਂ ਵਰਤਣੀ ਚਾਹੀਦੀ ਆਪਾਂ ਨੂੰ।
ਹੂੰ ਹੂੰ
ਚਲੋ ਕੋਈ ਗੱਲ ਨਹੀਂ, ਹੌਲੀ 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 ਸਭ ਸੁਧਰ ਜਾਊਗਾ। ਇਹ ਕੰਮ ਨਾ ਕਰੋ, ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਨਾ ਪਲਾਸਟਿਕ ਦਾ ਡੋਰ ਦਾ ਪ੍ਰਬੰਧ ਨਾ ਕੀਤਾ ਜਾਵੇ।
ਠੀਕ ਹੈ ਜੀ। ਹਾਂਜੀ ਸਰ, ਅੱਜ ਰੇਡ ਕਰਨ ਆਏ ਸੀ ਤੇ ਪਤੰਗ ਦੇ ਕੀ ਕੀ ਕਾਰਨ ਕੀ ਹੈ?
ਉਹ
ਹਾਂਜੀ
ਅਫਸਰ ਦੱਸ ਸਕਦੇ ਆ, ਅਫਸਰ ਵੀਰੇ, ਅਫਸਰ ਦੱਸ ਸਕਦੇ ਆ।
ਸਰ, ਤੁਹਾਨੂੰ ਕਿਹਨੇ ਇੱਥੇ ਬੁਲਾਇਆ ਸੀ?
ਓਏ, ਸਾਡੀ ਡਿਊਟੀ ਹੈ ਪੈਟਰੋਲਿੰਗ ਇੱਧਰ।
ਅੱਛਾ, ਪੈਟਰੋਲਿੰਗ ਕਰਨ ਆਏ ਸੀ ਸਰ, ਰੇਡ ਤੇ ਆਏ ਸੀਗੇ?
ਹਾਂ ਨਾ ਜੀ, ਪੈਟਰੋਲਿੰਗ ਕਰਨਾ ਜੀ।
ਹਾਂਜੀ,
ਪੈਟਰੋਲਿੰਗ ਹੈ, ਪੈਟਰੋਲਿੰਗ।
ਪੈਟਰੋਲਿੰਗ ਹੈ ਜੀ।
ਪੈਟਰੋਲਿੰਗ ਆ ਵੀਰ ਜੀ, ਪੈਟਰੋਲਿੰਗ।
ਤੇ ਕਿੰਨੀ ਦੇਰ ਹੋ ਗਈ ਸਰ ਤੁਹਾਨੂੰ ਇੱਥੇ ਖੜੇ ਨੂੰ?
10 ਮਿੰਟ,
ਪੈਟਰੋਲਿੰਗ ਸਰ ਇੱਕ ਜਗ੍ਹਾ ਖੜ ਕੇ ਹੁੰਦੀ ਹੈ?
10 ਮਿੰਟ।
ਨਹੀਂ ਨਹੀਂ, ਪੈਟਰੋਲ ਤਾਂ ਹੁਣ ਇਦਾਂ ਹੀ ਆ ਵੀ ਜਿੱਥੇ ਦਿਲ ਕਰਦਾ ਉੱਥੇ ਨਾਲੇ ਅਫਸਰ ਆ।
ਨਹੀਂ ਨਹੀਂ ਸਰ,
ਠੀਕ ਨੀ?
ਅੱਜ ਰੇਡ ਕਰਨ ਆਏ ਸੀਗੇ,
ਦਿਲ ਕਰਨਾ
ਹਾਂਜੀ,
ਮਾਮਲਾ ਕੀ ਹੋਇਆ ਵਾ?
ਦਿਲ ਨਾ ਕਰਦੇ।
ਨਹੀਂ, ਮਾਮਲੇ ਤਾਂ ਹੁਣ ਇਹ ਜਿਹੜੇ ਆਪਣੇ ਇੱਥੇ ਸੀਨੀਅਰ ਅਫਸਰ ਆਏ, ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਨੂੰ ਪੁੱਛੋ।
ਅੱਛਾ ਜੀ,
ਤੁਹਾਨੂੰ ਕੁਝ ਦੱਸ ਕੇ ਆਏ ਹੋਣੇ ਆ
ਹਾਂਜੀ,
ਤੁਹਾਨੂੰ ਕੋਈ ਦੱਸ ਕੇ
ਵੀ?
ਸਾਨੂੰ ਤਾਂ ਜਿੱਦਾਂ ਪੀਸੀ ਜਿਹੜਾ ਪੀਸੀਆਰ ਬੈਂਕ ਆ ਨਾ,
ਆਏ, ਤੁਹਾਨੂੰ ਕੋਈ ਕਾਲ ਆਈ ਹੋਵੇ ਕੋਈ? ਹਾਂਜੀ,
ਹਾਂਜੀ,
ਉਹ ਇੱਕ ਦੂਜੇ ਨੂੰ ਬੁਲਾਉਣ ਦਾ ਵੀ ਪੈਟਰੋਲਿੰਗ ਕਰਕੇ ਆਈਏਗੇ, ਉਹੀ ਦੱਸਣਗੇ
ਠੀਕ
ਤੇ ਸਰ ਇੱਥੇ ਕੋਈ ਮੀਟਿੰਗ ਵਾਸਤੇ ਇਕੱਠੇ ਹੋਏ ਸੀ ਕਿ ਕੁਝ?
ਸੀਨੀਅਰ ਅਫਸਰ ਜਿਹੜੇ ਆ, ਇਹਦੇ ਬਾਰੇ ਨਹੀਂ ਪਤਾ। ਨਹੀਂ, ਮੀਟਿੰਗ ਨਹੀਂ ਹੈਗੀ, ਜਿੱਦਾਂ ਹੁਣ ਇਕੱਠੇ ਆ ਜਾਂਦੇ, ਪੀਸੀਆਰ ਇਕੱਠੇ ਆਉਂਦੀ ਆ।
ਰੇਡ ਕੀਤੀ ਆ ਉਰੇ ਦੁਕਾਨ ਤੇ?
ਹੈ, ਇਹਦੇ ਬਾਰੇ ਨਹੀਂ ਪਤਾ ਹੈ ਜੀ,
ਠੀਕ ਹੈ ਜੀ, ਉਰੇ ਦੁਕਾਨ ਤੇ ਰੇਡ ਕੀਤੀ
ਸਾਨੂੰ ਨਹੀਂ ਪਤਾ।
ਇਹਦੇ ਬਾਰੇ ਨਹੀਂ ਪਤਾ। ਦੁਕਾਨਾਂ ਬੰਦ ਵੀ ਕਰਾਉਂਦੇ ਆ ਜਾਂ ਕੁਝ ਵੀ ਕਰਾਉਂਦੇ, ਨਹੀਂ, ਇਹਦੇ ਬਾਰੇ ਨਹੀਂ।
ਹਾਲਾਂਕਿ ਪੁਲਿਸ ਨੂੰ ਜਿਹੜੇ ਕਿ ਇਤਲਾਹ ਮਿਲੀ ਚਾਈਨਾ ਡੋਰ ਦੀ, ਪਰ ਪੁਲਿਸ ਦੇ ਹੱਥ ਜਿਹੜੇ ਕੀ ਹੈ ਕੁਝ ਨਹੀਂ ਲੱਗ ਪਾਇਆ। ਸਮਾਂ ਜਿਹੜਾ ਕੀ ਹੈ 12:30 ਤੋਂ 1 ਵੱਜ ਚੁੱਕਾ ਹੈ ਤੇ ਦੇਖ ਸਕਦੇ ਹੋ ਕਿ SHO ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਵੱਲੋਂ ਜਿਹੜੇ ਕੀ ਹੈ ਕੋਈ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ ਗਿਆ ਤੇ ਉਹਨਾਂ ਦੇ ਜਿਹੜੇ ਕੀ ਹੈ ਚੁੱਪਚਾਪ ਇੱਥੋਂ ਚਲੇ ਗਏ। ਤੇ PCR ਵੀ ਜਿਹੜੀ ਕੀ ਹੈ, ਪੁਲਿਸ ਟੀਮ ਵੀ ਜਿਹੜੀ ਕੀ ਹੈ ਕਾਫੀ ਆਈ ਸੀ, ਪਰ ਹੁਣ ਇੱਥੋਂ ਜਿਹੜੀ ਕੀ ਹੈ ਜਾ ਚੁੱਕੀ ਹੈ। ਉਹਨਾਂ ਦੇ ਜਿਹੜੇ ਕੀ ਹੈ ਇੱਥੇ ਗੱਲ ਦੇਖਣ ਆਈ ਸੀਗੀ ਕਿ ਰੇਡ ਮਾਰਨ ਆਈ ਸੀ, ਕੁਝ ਵੀ ਜਿਹੜਾ ਕਿ ਉਹਨਾਂ ਹੱਥੋਂ ਨਹੀਂ ਮਿਲਿਆ। ਹਾਲਾਂਕਿ ਜਾਂਚ ਦਾ ਵਿਸ਼ਾ ਹੈਗਾ ਵਾ ਕਿ ਆਉਣ ਵਾਲੇ ਸਮੇਂ 'ਚ ਜਲਦ ਪਤਾ ਚੱਲੇਗਾ ਕਿ ਇੱਥੋਂ ਪੁਲਿਸ ਇੱਥੇ ਰੇਡ ਮਾਰ ਕੀ ਕਰਨ ਆਈ ਸੀ, ਮਾਰਨ ਕੀ ਰੇਡ ਆਈ ਸੀ। ਜੁੜੇ Ludhiana Live ਦੇ ਨਾਲ, ਯੂਨ ਰਿਪੋਰਟ। ਧੰਨਵਾਦ।